ਅੱਜ ਦੇਸ਼ ਵਿੱਚ ਕਿ ਅੱਜ ਤਖਤ ਹਜ਼ੂਰ ਸਾਹਿਬ ਤੇ RSS ਵਰਗੀ ਆਰਗੇਨਾਈਜੇਸ਼ਨ ਕਾਬਜ ਹੋ ਗਈ ਹੈ, ਜਿਹਦਾ ਕੀ ਲੈਣਾ ਦੇਣਾ। ਤੁਸੀਂ ਦੇਖਿਆ ਹੋਣਾ, ਤਖਤ ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬ ਨੇ ਬੜਾ ਸਟਰੋਂਗ ਪ੍ਰੋਟੈਸਟ ਕੀਤਾ ਹੈ। ਸਾਡੀ ਸਿਸਟਮ ਸਿੱਖੀ ਵਿੱਚ ਇੱਕ ਪ੍ਰੋਸੀਜਰ ਅਸੀਂ ਅਡਾਪਟ ਕੀਤਾ ਹੈ। ਸਾਡਾ ਮੈਨੇਜਮੈਂਟ, ਆਪਣੇ ਗੁਰੂ ਘਰਾਂ ਦੀ ਮੈਨੇਜਮੈਂਟ ਇੱਕ ਡੈਮੋਕ੍ਰੈਟਿਕ ਸਿਸਟਮ ਨਾਲ ਅਸੀਂ ਮੈਨੇਜਮੈਂਟ ਕਰਦੇ ਹਾਂ। ਪੂਰੀ ਸੰਗਤ ਨੂੰ ਨਾਲ ਜੋੜ ਕੇ ਸੰਗਤ ਹੀ ਹਿੱਸਾ ਲੈਂਦੀ ਹੈ ਦੇਖ ਕੇ ਵਾਸਤੇ। ਇੱਥੇ ਕੀ ਕੀਤਾ ਮਹਾਰਾਸ਼ਟਰ 'ਚ? ਇਹਨਾਂ ਦੀ ਸਰਕਾਰ ਸੀ, ਜਿਹੜਾ ਸੱਠ ਸਾਲ ਪੁਰਾਣਾ ਕਾਨੂੰਨ, ਜਿੱਥੇ ਸਿੰਘ ਸਭਾਵਾਂ ਮੈਂਬਰ ਹੁੰਦੀਆਂ ਸੀ, ਐਚਈਪੀਸੀ ਮੈਂਬਰ ਹੁੰਦੀ ਸੀ, ਚੀਫ ਖਾਲਸਾ ਦੀਵਾਨ ਮੈਂਬਰ ਹੁੰਦੇ ਸੀ, ਉੱਥੋਂ ਦੇ ਲੋਕ ਇਲੈਕਟ ਕਰਦੇ ਸੀ ਗੁਰੂ ਘਰਾਂ ਤੋਂ, ਉਹਦੀ ਕਮੇਟੀ ਬਣਦੀ ਸੀ, ਬੁੱਧੀਜੀਵੀ ਸਿੱਖ ਉਹਦੇ 'ਚ ਰੱਖੇ ਜਾਂਦੇ, ਮੈਂਬਰ ਆਫ ਪਾਰਲੀਮੈਂਟ ਸਿੱਖ ਉਹਦੇ 'ਚ ਹਿੱਸਾ ਹੁੰਦੇ ਸੀ। ਉਹਨੂੰ ਰੱਦ ਕਰਕੇ ਬਾਰਾਂ ਮੈਂਬਰ ਨੋਮੀਨੇਟ RSS ਦੇ, ਜਿਹੜੇ ਜਿਹੜੇ ਕਈ ਆਪਣੇ ਵਿੱਚ ਕੌਮ ਵਿੱਚ ਐਜੇ ਗੱਦਾਰ ਹੈ, ਜਿਹੜੇ ਸ਼ਕਲ ਪੱਗਾਂ ਬੰਨ੍ਹ ਕੇ ਪਰ ਕੌਮ ਦੇ ਖਿਲਾਫ ਕੰਮ ਕਰਦੇ ਆ, ਉਹ ਜਿਹਿਆਂ ਨੂੰ ਉਹਨਾਂ ਨੇ ਉੱਥੇ ਲਾਤਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੁਣ ਕਾਬਜ ਹੋ ਗਏ ਆ। ਉਵੇਂ ਹੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਯਾਰ, ਮੈਂਬਰ ਬੀਜੇਪੀ ਸ਼ਾਮਲ ਹੋਣ, ਜਿਹੜੇ ਮੈਂਬਰ ਇਲੈਕਟ ਹੋਏ ਆ ਗੁਰੂ ਘਰ ਦੀ ਸੇਵਾ ਵਾਸਤੇ। ਬੀਜੇਪੀ ਆਰਐਸਐਸ ਦੇ ਉੱਤੇ ਹੁਣ ਕ- ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਪਲੀਟ ਕੰਟਰੋਲ ਹੈ। ਜਿਹੜਾ ਅਖੀਰਲਾ ਵੱਡਾ ਵਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਆਪਣੀ ਕੌਮ ਦੀ ਪਾਰਲੀਮੈਂਟ ਹੈ, ਜਿਹੜੇ ਇੱਕ ਸੌ ਤਿੰਨ ਸਾਲ ਪਹਿਲੇ ਆਪਣੀ ਕੌਮ ਨੇ ਬਣਾਈ, ਅੰਗਰੇਜ਼ ਵੀ ਕੋਸ਼ਿਸ਼ ਕੀਤੀ, ਉਹ ਨਹੀਂ ਤੋੜ ਸਕੇ, ਪਰ ਅੱਜ ਇਹਨਾਂ ਨੇ ਤੋੜਤੀ ਹੈ। ਹਰਿਆਣਾ ਅਲੱਗ ਕਰਤਾ ਹੈ। ਇਹ ਤੋਂ ਵੱਡਾ ਅਟੈਕ ਆਪਣੀ ਰਿਲੀਜਨ ਤੇ ਨਹੀਂ ਹੋ ਸਕਦਾ। ਸੋ ਮੈਂ ਐਜ਼ ਅਕਾਲੀ ਦਲ ਪ੍ਰੈਜ਼ੀਡੈਂਟ ਮੈਂ ਕਲੀਅਰ ਕਰਦਾ, we will fight till we restore all our religious institutions back to the Sikh ਸੰਗਤ। ਆ ਸਾਡਾ ਮਿਸ਼ਨ ਹੈ। ਸਾਡੇ ਜਿਹੜੇ ਬੰਦੀ ਸਿੱਖ ਹੈ, ਦੇਖੋ, ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ। ਇੱਕ ਕਾਨੂੰਨ ਕਿਸੇ ਪਾਰਟੀ ਵਾਸਤੇ ਤੇ ਕਿਸ ਇੱਕ ਕਾਨੂੰਨ ਇੱਕ ਸੈਕਸ਼ਨ, ਇੱਕ ਰਿਲੀਜਨ ਵਾਸਤੇ। ਜਿਨ੍ਹਾਂ ਨੇ ਬਿਲਕਿਸ ਬਾਨੂ ਨੂੰ ਰੇਪ ਕੀਤਾ ਸੀ, ਉਹਨਾਂ ਨੂੰ ਤਾਂ ਮਾਫ ਕਰਤਾ। ਜਿਹੜੇ ਬੰਦੀ ਸਿੱਖ ਹੈ, ਦਰਬਾਰ ਸਾਹਿਬ ਦੇ ਹਮਲੇ ਦੇ ਬਾਅਦ ਚੁਰਾਸੀ ਦੇ ਅੰਦਰ ਕਤਲੇਆਮ ਜਦੋਂ ਹੋਏ, ਇਮੋਸ਼ਨਸ ਹੋ ਗਈਆਂ। ਜਦੋਂ ਕੋਈ ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਬੰਦਾ ਬੇਕਾਬੂ ਹੋ ਜਾਂਦਾ ਹੈ। ਉਹਨਾਂ ਨੇ ਕਦਮ ਚੁੱਕੇ।
ਅਸੀਂ ਨਹੀਂ ਕਹਿੰਦੇ ਉਹ ਕਦਮ ਠੀਕ ਸੀ, ਪਰ ਫਿਰ ਵੀ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਸਾਨੂੰ ਸਜ਼ਾ ਦੇ ਦਿਓ, ਅਸੀਂ ਚੱਕ ਲਏ, ਚਲੋ ਅਸੀਂ ਸਜ਼ਾ ਲੈਣ ਨੂੰ ਤਿਆਰ ਆ। ਸਜ਼ਾ ਲੈ ਲਈ, ਉਹਨਾਂ ਨੇ ਮਾਫੀ ਨਹੀਂ ਮੰਗੀ। ਉਹਨਾਂ ਨੇ ਐ ਨਹੀਂ ਕਿਹਾ ਕਿ ਸਾਡੀ ਸਾਨੂੰ ਛੱਡ ਦਿਓ। ਉਹ ਕਹਿੰਦੇ ਆ ਅਸੀਂ ਪੂਰੀ ਕਰੀ, ਜੇ ਵੀਹ ਸਾਲ ਸਜ਼ਾ ਹੈ, ਚੌਂਤੀ ਸਾਲ ਤਾਂ ਨਹੀਂ ਰੱਖ ਸਕਦੇ। ਇਹਨਾਂ ਨੂੰ ਚੌਂਤੀ ਚੌਂਤੀ ਸਾਲ ਲੱਗੇ ਯਾਰ। ਸੋ ਸਾਡਾ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਹਰ ਜੋ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ, ਭਾਵੇਂ ਜੁਡੀਸ਼ੀਅਲ ਹੈ, ਭਾਵੇਂ ਗਵਰਨਮੈਂਟ ਪ੍ਰੈਸ਼ਰ ਹੈ, we will continue doing that.